ਸਾਫ਼ ਰੱਖੋ, ਆਲਾ ਦੁਆਲਾ ਸਾਫ਼ ਰੱਖੋ, ਸੜਕਾਂ ਤੇ ਕੂੜਾ ਨਾ ਸੁੱਟੋ, ਸੜਕਾਂ ਤੇ ਕੂੜਾ ਨਾ ਸੁੱਟੋ, ਆਲਾ ਦੁਆਲਾ ਸਾਫ਼ ਰੱਖੋ।
ਵਿਰਾਸਤੀ ਸ਼ਹਿਰ ਨਾਭਾ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਨਾਭਾ ਹਲਕਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਅਤੇ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਵੱਛਤਾ ਅਭਿਆਨ ਦੇ ਤਹਿਤ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਜਾਗਰੂਕਤਾ ਰੈਲੀ ਕੱਢੀ ਗਈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਨਾਭਾ ਸ਼ਹਿਰ ਨੂੰ ਦੇਸ਼ ਦੇ ਦਸ ਸ਼ਹਿਰਾਂ ਵਿੱਚ ਲਿਆਂਦਾ ਜਾਵੇਗਾ, ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇਗਾ ਤੇ ਉਹਨਾਂ ਲੋਕਾਂ ਦਾ ਸਾਥ ਦੇਣ ਲਈ ਕਿਹਾ। ਸੰਗਰੂਰ ਦੇ ਸਾਂਸਦ ਸਿਮਰਨਜੀਤ ਸਿੰਘ ਮਾਨ ਚੁਤਾਲੀ ਸਾਲ ਪੁਰਾਣੇ ਐਨਕਾਊਂਟਰ ਤੇ ਦੇਵ ਮਾਨ ਨੇ ਸਵਾਲ ਚੁੱਕਦਿਆਂ ਕਿਹਾ ਕਿ ਜੇਕਰ ਇਸ ਕੇਸ ਦੇ ਕੋਈ ਸਬੂਤ ਹੋਣਗੇ ਤਾਂ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਦੇਵ ਮਾਨ ਨੇ ਕਿਹਾ ਹੈ ਕਿ ਸਿਮਰਨਜੀਤ ਮਾਨ ਸਰਕਾਰ ਵੱਲੋਂ ਜ਼ਮੀਨ ਤੇ ਕਬਜ਼ਾ ਵੀ ਕੀਤਾ ਹੈ ਅਤੇ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਅੱਜ ਅਸੀਂ ਨਾਭਾ ਸ਼ਹਿਰ ਦੇ ਵਿੱਚ ਜਾਗਰੂਕਤਾ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਸਕੂਲਾਂ ਦੇ ਬੱਚੇ, ਐਨਜੀਓਜ਼, ਟੀਚਰ, ਸਾਡੇ ਸ਼ਹਿਰ ਦੀ ਸੁਜਾਤਾ ਚਾਵਲਾ ਜੀ ਨਗਰ ਕੌਂਸਲ ਪ੍ਰਧਾਨ, ਸਾਡੇ ਸ਼ਹਿਰੀ ਪ੍ਰਧਾਨ ਅਸ਼ੋਕ ਅਰੋੜਾ ਜੀ, ਸਾਡੇ ਯੂਥ ਆਗੂ ਸੰਦੀਪ ਸ਼ਰਮਾ ਜੀ, ਸਾਡੀ ਸਾਰੀ ਟੀਮ ਅਸੀਂ ਲੱਗ ਕੇ ਇਹ ਅਵੇਅਰਨੈਸ ਦੇ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਕਿ ਜਿਹੜਾ ਕੂੜਾ, ਇਹ ਕੂੜਾ ਬੇਸਿਕਲੀ ਸੋਨਾ ਹੈ, ਜਿਸ ਤੋਂ ਬਾਇਓ ਸੀਐਨਜੀ ਬਣਦੀ ਹੈ, ਜਿਸ ਤੋਂ ਜਿਸ ਤੋਂ ਬਿਜਲੀ ਬਣਦੀ ਹੈ, ਜਿਸ ਤੋਂ ਖਾਦ ਬਣਦੀ ਹੈ। ਇਹੀ ਕੂੜਾ ਆਪਾਂ ਸੜਕਾਂ ਤੇ ਸੁੱਟ ਕੇ ਡੰਪਾਂ ਦੇ ਰੂਪ ਦੇ ਵਿੱਚ ਸ਼ਹਿਰ ਦਾ ਇੱਕ ਦਾ ਬਹੁਤ ਨਕਸ਼ਾ ਬਦਲਿਆ ਜਾਂਦਾ ਜੀ, ਬੁਰਾ ਲੱਗਦਾ ਸ਼ਹਿਰ। ਸਾਡੀ ਇਹ ਕੋਸ਼ਿਸ਼ ਹੈ ਕਿ ਡੰਪ ਮੁਕਤ ਨਾਭਾ ਹੋਵੇ ਔਰ ਇਸੇ ਉਹਦੇ ਤੋਂ ਕੂੜੇ ਤੋਂ ਜਿਹੜੀ ਹੈ ਜੀ ਅਸੀਂ ਬਿਜਲੀ ਬਣਾਈਏ, ਬਾਇਓ ਸੀਐਨਜੀ ਬਣਾਈਏ, ਉਹ ਅਸੀਂ ਪ੍ਰੋਡਕਟ ਅੱਗੇ ਜਾ ਕੇ ਸ਼ੁਰੂ ਕਰਾਂਗੇ ਔਰ ਜਿਹਦੇ ਨਾਲ ਬਿਮਾਰੀਆਂ ਤੋਂ ਨਿਜਾਤ ਮਿਲੂਗੀ। ਵੱਡੇ ਲੈਵਲ ਤੇ ਜਿਹੜਾ ਸਾਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਹੈ, ਡਾਇਰੀਆ ਹੁੰਦਾ, ਮੱਛਰ ਪੈਦਾ ਹੁੰਦਾ, ਇਹ ਇਹ ਸਭ ਤੋਂ ਨਿਜਾਤ ਮਿਲੂਗੀ, ਸ਼ਹਿਰ ਖੂਬਸੂਰਤ ਬਣੂਗਾ। ਨਾਭਾ ਦੇ ਲੋਕ ਬਹੁਤ ਸਾਥ ਦੇ ਰਹੇ ਨੇ ਔਰ ਅਸੀਂ ਇੱਕ ਕੂੜਾ ਐਂਬੂਲੈਂਸ ਸ਼ੁਰੂ ਕੀਤੀ ਹੈ ਜੀ, ਜਿਹੜੀ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਕੂੜਾ ਇਕੱਠਾ ਕਰਦੀ ਹੈ। ਛੋਟੇ ਢਾਬੇ, ਵੱਡੇ ਢਾਬੇ, ਵੱਡੇ ਹੋਟਲ, ਸਾਰਿਆਂ ਤੋਂ ਆਪ ਜਾ ਕੇ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਕੂੜਾ ਸੁੱਟਣਾ ਨਹੀਂ ਹੈ। ਔਰ ਮੈਨੂੰ ਖੁਸ਼ੀ ਹੈ ਦੱਸਦਿਆਂ ਕਿ ਸਾਰੇ ਬਹੁਤ ਕੋਆਪਰੇਟ ਕਰ ਰਹੇ। ਸਾਡੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਇਹਨਾਂ ਦੇ ਹਸਬੰਡ ਪੱਪੂ ਪੰਕਜ ਜੀ ਲਗਾਤਾਰ ਲੱਗੇ ਆ, ਸਾਡੀ ਸਾਰੀ ਟੀਮ ਲੱਗੀ ਹੋਈ ਹੈ। ਇਹ ਮੇਰਾ ਮਕਸਦ ਆ, ਮੇਰਾ ਸੁਪਨਾ। ਮੈਂ ਉਮੀਦ ਕਰਦਾ ਨਾਭਾ ਦੇ ਲੋਕ ਇਸ ਸੁਪਨੇ ਦੇ ਵਿੱਚ ਹਿੱਸਾ ਪਾਉਣਗੇ ਕਿ ਨਾਭਾ ਸ਼ਹਿਰ ਨੂੰ ਭਾਰਤ ਦੇਸ਼ ਦੇ ਟੌਪ ਦਸ ਸ਼ਹਿਰਾਂ ਦੇ ਵਿੱਚ ਸਫਾਈ ਦੇ ਤੌਰ ਤੇ ਸ਼ਾਮਲ ਕਰਨਾ ਮੇਰਾ ਮਕਸਦ ਹੈ ਔਰ ਅਸੀਂ ਉਹ ਮਕਸਦ ਹਾਸਲ ਕਰਕੇ ਰਵਾਂਗੇ।
ਜਿਹੜਾ ਅੱਜ ਹੈ ਆਜ਼ਾਦੀ ਉਹਦਾ ਭਗਤ ਉਹਦਾ ਉਹ ਹੈ ਜਨਮ ਦਿਨ ਹੈ ਚੰਦਰ ਸ਼ੇਖਰ ਆਜ਼ਾਦ ਦਾ, ਕੀ ਕਹਿਣਾ ਇਸ ਬਾਰੇ?
ਦੇਖੋ, ਜਿੰਨੇ ਜਿਨ੍ਹਾਂ ਨੇ ਫਰੀਡਮ ਫਾਈਟਰਾਂ ਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਜਾਨ ਦਿੱਤੀ ਹੈ, ਸਾਡਾ ਸਿਰ ਹਮੇਸ਼ਾ ਉਹਨਾਂ ਅੱਗੇ ਝੁਕਦਾ। ਔਰ ਮੈਂ ਬੇਨਤੀ ਕਰਦਾ ਕਿ ਬਹੁਤ ਲੰਮੇ ਸੰਘਰਸ਼ ਪਿੱਛੇ ਬੜੀ ਤਸ਼ੱਦਦ ਬਾਅਦ ਦੇਸ਼ ਨੂੰ ਆਜ਼ਾਦੀ ਮਿਲੀ ਆ। ਅਸੀਂ ਇਸ ਸਾਲ ਪੰਦਰਾਂ ਅਗਸਤ ਨੂੰ ਪਝੱਤਰਵਾਂ ਆਜ਼ਾਦੀ ਦਿਵਸ ਵੀ ਮਨਾ ਰਹੇ ਹਾਂ। ਮੈਂ ਬੇਨਤੀ ਕਰਦਾ ਕਿ ਆਪਣੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਆਪਾਂ ਨੂੰ ਇਨਸਾਨੀਅਤ ਬਚਾਉਣ ਦੀ ਲੋੜ ਆ, ਆਪਾਂ ਨੂੰ ਆਪਣੇ ਸ਼ਹਿਰ ਸਾਫ਼ ਰੱਖਣ ਦੀ ਲੋੜ ਆ, ਆਪਾਂ ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਦੀ ਲੋੜ ਆ, ਆਪਾਂ ਨੂੰ ਨਸ਼ਾ ਮੁਕਤ ਕਰਨ ਦੀ ਲੋੜ ਆ। ਇਹ ਤਾਂ ਹੀ ਪੋਸੀਬਲ ਆ ਜੇ ਪੰਜਾਬ ਦੇ ਪੰਜਾਬੀ ਲੋਕ ਸਾਥ ਦੇਣਗੇ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਔਰ ਆਪਣੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ।
ਇਹ ਜਿਹੜੇ ਗੈਂਗਸਟਰਵਾਦ ਪੈਦਾ ਹੋ ਰਿਹਾ ਸੀਗਾ, ਹੁਣ ਦੋ ਜਿਹੜੇ ਗੈਂਗਸਟਰ ਢੇਰ ਵੀ ਕੀਤੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਸਖਤ ਨੇ ਇਸ ਮਾਮਲੇ ਦੇ ਵਿੱਚ ਔਰ ਉਹਨਾਂ ਨੇ ਇਹ ਪ੍ਰਣ ਲਿਆ ਸੀ ਕਿ ਹੁਣ ਨਹੀਂ, ਇਲੈਕਸ਼ਨ ਤੋਂ ਪਹਿਲਾਂ ਵੀ, ਕਿ ਜਿੰਨਾ ਪੰਜਾਬ ਦੇ ਵਿੱਚ ਗਲਤ ਅਨਸਰ ਨੇ ਜਿਹੜੇ ਕਿਸੇ ਤੋਂ ਮਾਫੀਆ ਬਣ ਕੇ ਪੈਸੇ ਦੀ ਮੰਗ ਕਰਦੇ ਆ, ਕਿਸੇ ਨੂੰ ਐਂ ਜਿਵੇਂ ਸਾਡੇ ਭਰਾ ਸਿੱਧੂ ਮੂਸੇਵਾਲਾ ਨੂੰ ਕਤਲ ਕਰ ਦਿੱਤਾ ਗਿਆ। ਸਾਨੂੰ ਬੜਾ ਅਫਸੋਸ ਆ ਉਸ ਗੱਲ ਦਾ ਕਿ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਸੀ। ਹੁਣ ਸਾਡੀ ਭਗਵੰਤ ਮਾਨ ਸਰਕਾਰ ਬਹੁਤ ਸਖਤ ਹੈ ਔਰ ਲਗਾਤਾਰ ਜਿਹੜੀਆਂ ਨੇ ਕਾਰਵਾਈਆਂ ਹੋ ਰਹੀਆਂ। ਸਾਡੇ ਡੀਜੀਪੀ ਅਰੋੜਾ ਸਾਹਿਬ ਉਹ ਖੁਦ ਜਿਹੜੇ ਨੇ ਅਗਵਾਈ ਕਰ ਰਹੇ ਨੇ ਔਰ Nabha ਸ਼ਹਿਰ ਦੇ ਵਿੱਚ ਵੀ ਜਿੰਨਾ ਸਾਡੇ ਡੀਐਸਪੀ ਦਵਿੰਦਰ ਅਤਰੀ ਜੀ ਨੇ, ਐਸਡੀਐਮ ਮੈਡਮ Nabha ਨੇ, ਐਸਐਸਪੀ ਪਟਿਆਲਾ ਦੀਪਕ ਪਾਰਕ ਜੀ ਨੇ, ਮੈਡਮ ਡੀਸੀ ਸਾਕਸ਼ੀ ਸਾਹਨੇ ਜੀ ਨੇ, ਸਾਡੀ ਸਾਰੀ ਲਗਾਤਾਰ ਮੀਟਿੰਗ ਹੋ ਰਹੀ ਹੈ। ਜਿੰਨੇ ਜ਼ਿਲ੍ਹਾ ਪਟਿਆਲੇ ਦੇ ਐਮਐਲਏ ਸਾਹਿਬਾਨ, ਅਸੀਂ ਵੀ ਮੀਟਿੰਗ ਕਰਕੇ ਲਗਾਤਾਰ ਗਾਈਡਲਾਈਨ ਜਿਹੜੀਆਂ ਨੇ ਜਾਰੀ ਕੀਤੀਆਂ ਨੇ ਔਰ ਉਹਦਾ ਉਹਦਾ ਜਿਹੜਾ ਨਿਚੋੜ ਇਹ ਨਿਕਲਿਆ ਕਿ ਵੱਡੇ ਪੱਧਰ ਤੇ ਜਿਹੜੀ ਕੜੀ ਹੈ ਜਿੱਥੋਂ ਚੱਲਦਾ ਸੀ, ਉਹ ਲੋਕ ਫੜ ਫੜ ਕੇ ਉਹਨਾਂ ਤੇ ਪਰਚੇ ਕੀਤੇ ਨੇ, ਜੇਲ੍ਹਾਂ 'ਚ ਬੰਦ ਕੀਤੇ ਨੇ ਔਰ ਕਾਫੀ ਹੱਦ ਤੱਕ ਮੈਂ ਕਹਾਂਗਾ ਚੋਰ ਮੋਰੀਆਂ ਹਲੇ ਵੀ ਕੁਝ ਹੈਗੀਆਂ ਨੇ, ਕਾਫੀ ਹੱਦ ਤੱਕ ਜਿਹੜਾ ਨਸ਼ਾ ਉਹ ਕੰਟਰੋਲ ਹੋਣ ਜਾ ਰਿਹਾ। ਜਿਹੜਾ ਗੈਂਗਸਟਰਵਾਦ ਆ ਉਹ ਵੀ ਉਹ ਵੀ ਬਹੁਤ ਘੱਟ ਲੋਕਾਂ 'ਚ, ਪਹਿਲਾਂ ਤਾਂ ਖੌਫ ਹੀ ਨਹੀਂ ਸੀ, ਜਿਹਨੂੰ ਮਰਜ਼ੀ ਰੋਡ ਤੇ ਜਾਂਦੇ ਕਿਸੇ ਦੀ ਤੁਸੀਂ ਕਿਸੇ ਮਾਂ ਦੇ ਕਾਂਟੇ ਲਾਹ ਕੇ ਲੈ ਗਏ, ਠੀਕ ਹੈ ਜੀ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ, ਕਿਸੇ ਦਾ ਪਰਸ ਖੋਹ ਕੇ ਲੈ ਗਏ। ਇੱਦਾਂ ਦੇ ਹਾਲਾਤ ਸੀਗੇ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ। ਪਰ ਹੁਣ ਜਦੋਂ ਦੀ ਮਾਨ ਸਰਕਾਰ ਬਣੀ ਆ, ਹਾਲਾਤ ਬਿਹਤਰ ਹੁੰਦੇ ਜਾ ਰਹੇ ਆ। ਮੈਂ ਉਮੀਦ ਕਰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਰਿਹਾ, ਪੰਜਾਬੀ ਕੌਮ ਮਾਰਸ਼ਲ ਕੌਮ ਆ, ਪੂਰੀ ਦੁਨੀਆ ਦੇ ਵਿੱਚ ਸੇਵਾ ਦੇ ਤੌਰ ਤੇ ਜਾਣੀ ਜਾਂਦੀ ਆ ਔਰ ਸਾਡੇ ਪੰਜਾਬੀ ਇੱਕ ਸੌ ਵੀਹ ਮੁਲਕਾਂ ਦੇ ਵਿੱਚ ਜਾ ਕੇ ਪੰਜਾਬ ਦਾ ਨਾਂ ਰੋਸ਼ਨ ਕਰਦੇ ਆ। ਪਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ ਫੇਲ ਰਹੀਆਂ ਨੇ। ਸਾਡੀ ਸਰਕਾਰ ਦਾ ਮਕਸਦ ਹੈ ਕਿ ਅਸੀਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ, ਪੰਜਾਬ ਦੇ ਵਿੱਚ ਕਰਪਸ਼ਨ, ਨਸ਼ਾ, ਬੇਰੁਜ਼ਗਾਰੀ ਇਹ ਖਤਮ ਕਰਨਾ ਸਾਡਾ ਮਕਸਦ ਹੈ।
ਇਹ ਗੁਰਪ੍ਰੀਤ ਪੰਨੂ ਤਾਂ ਕਹਿ ਰਹੇ ਆ ਵੀ ਜੇ ਭਗਤ ਸਿੰਘ ਦੀ ਫੋਟੋ ਉਤਾਰੋਗੇ ਪੱਚੀ ਹਜ਼ਾਰ ਡਾਲਰ ਦਿੱਤੇ ਜਾਣਗੇ, ਕਿੱਦਾਂ ਦੇ?
ਦੇਖੋ, ਉਹ ਉਹਨਾਂ ਦਾ ਇੱਕ ਆਪਣਾ ਇੱਕ ਜ਼ਰੀਆ ਜੀ, ਕੋਈ ਵੀ ਬੰਦਾ ਕੋਈ ਵੀ ਗੱਲ ਕਰ ਸਕਦਾ, ਪਰ ਸਾਡਾ ਮਕਸਦ ਹੈ ਇਨਸਾਨੀਅਤ ਦੀ ਸੇਵਾ ਕਰਨੀ, ਸਾਡਾ ਮਕਸਦ ਹੈ ਪੰਜਾਬ ਨੂੰ ਅੱਗੇ ਵਧਾਉਣਾ ਜੀ।
ਜਿਹੜਾ ਦਿੱਲੀ ਪਿੱਛੇ ਜਿਹੜਾ ਹੈਗਾ ਧਰਨਾ ਲਗਾਇਆ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਗਿਆਨੀ ਜਿਹੜਾ ਹਰਪ੍ਰੀਤ ਨੇ ਉਹਨੇ ਬਿਆਨ ਦਿੱਤਾ ਵੀ ਜਿਹੜਾ ਹੈਗਾ ਸਿੱਖਾਂ ਦੀ ਤਿਹਾ ਦਿਹਾੜ ਤੇ ਦਿੱਲੀ ਹਿੱਲ ਜਾਂਦੀ ਸੀ, ਵੀ ਉੱਥੇ ਮੈਮੋਰੰਡਮ ਨਹੀਂ ਲੈਣ ਆਇਆ ਕੋਈ।
ਦੇਖੋ, ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਮੈਂ ਜਿਹੜੇ ਅਕਾਲੀ ਦਲ ਨੇ ਧਰਨਾ ਦਿੱਤਾ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਜਦੋਂ ਸੈਂਟਰ 'ਚ ਬੀਜੇਪੀ ਸੀ, ਪੰਜਾਬ ਦੇ ਵਿੱਚ ਲਗਾਤਾਰ ਦਸ ਸਾਲ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਰਹੀ ਆ, ਉਦੋਂ ਉਹਨਾਂ ਨੇ ਮੰਗ ਕਿਉਂ ਨਹੀਂ ਉਠਾਈ ਜੀ? ਜਦੋਂ ਸੰਗਰੂਰ ਬਾਈ ਇਲੈਕਸ਼ਨ ਆਈ ਆ ਤਾਂ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਸਾਨੂੰ ਤੁਸੀਂ ਵੋਟ ਪਾਓ, ਸਾਡਾ ਐਮਪੀ ਜਿਤਾਓ, ਅਸੀਂ ਅਸੀਂ ਸਿੰਘਾਂ ਦੀ ਜਿਹੜੇ ਬੰਦੀ ਸਿੰਘ ਉਹਨਾਂ ਦੀ ਰਿਹਾਈ ਕਰਾਂਗੇ ਜੀ। ਉਹ ਆਪ ਖੁਦ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਮਿਸਿਜ਼ ਖੁਦ ਮੈਂਬਰ ਪਾਰਲੀਮੈਂਟ ਨੇ, ਇਹ ਕਿਉਂ ਨਹੀਂ ਬੋਲਦੇ ਜੀ ਲੋਕ ਵਿਧਾਨ ਸਭਾ ਲੋਕ ਸਭਾ ਦੇ ਵਿੱਚ? ਇਹਨਾਂ ਨੂੰ ਬੋਲਣਾ ਚਾਹੀਦਾ ਜੀ। ਇਹ ਸਿਰਫ ਕੁਰਸੀ ਦੀ ਰਾਜਨੀਤੀ ਕਰਦੇ ਆ। ਅਗਰ ਇਹ ਚਾਹੁੰਦੇ ਸੈਂਟਰ 'ਚ ਬੀਜੇਪੀ ਆ, ਪੰਜਾਬ 'ਚ ਅਕਾਲੀ ਦਲ ਤੇ ਬੀਜੇਪੀ ਸਰਕਾਰ ਸੀ, ਉਦੋਂ ਇਹ ਮਸਲਾ ਹੱਲ ਕਰ ਸਕਦੇ ਜੀ, ਪਰ ਇਹ ਮਸਲਾ ਹੱਲ ਨਹੀਂ ਕਰਦੇ। ਚਾਹੇ ਐਸ ਵਾਈ ਐਲ, ਚਾਹੇ ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਗੱਲ ਹੈ ਜੀ, ਚਾਹੇ ਉਹ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੈ, ਚਾਹੇ ਪੰਜਾਬ ਦੇ ਹੋਰ ਬਹੁਤ ਸਾਰੇ ਗੰਭੀਰ ਮਸਲੇ ਨੇ, ਚਾਹੇ ਕਿਸਾਨਾਂ ਨਾਲ ਸੰਬੰਧਿਤ ਮਸਲੇ ਨੇ, ਇਹਨਾਂ ਨੇ ਕਦੇ ਕਿਸੇ ਨੂੰ ਗੰਭੀਰ ਨਹੀਂ ਲਿਆ। ਸਿਰਫ ਤੇ ਸਿਰਫ ਕੁਰਸੀ ਦੀ ਲੜਾਈ ਲੜਦੇ ਆ ਜੀ। ਉੱਥੇ ਜਾ ਕੇ ਇੱਕ ਬੇਸੁਰਾ ਜਿਹਾ ਗਾਣਾ ਗਾ ਰਹੇ ਨੇ ਸੁਖਬੀਰ ਬਾਦਲ, what is this? ਠੀਕ ਹੈ ਨਾ? ਠੀਕ ਹੈ, ਤੁਸੀਂ ਆਪਣੀ ਭਾਵਨਾ ਪ੍ਰਗਟ ਕਰ ਸਕਦੇ ਹੋ, ਪਰ ਤੁਹਾਨੂੰ ਇਹ ਬਹੁਤ ਦੇਰ ਪਹਿਲਾਂ ਕਰਨਾ ਚਾਹੀਦਾ ਸੀ। ਜਿਹੜਾ ਇਹ ਹੁਣ ਕਰ ਰਹੇ ਨੇ ਨਾ, ਇਹ ਬਹੁਤ ਦੇਰ ਪਹਿਲਾਂ ਸਿਰਫ ਇਹ ਦਿਖਾਵਾ ਹੈ ਜੀ। ਅਕਾਲੀ ਦਲ ਮੈਨੂੰ ਪੰਜਾਬ ਦੇ ਵਿੱਚ ਕਦੇ ਵੀ ਸੀਰੀਅਸ ਨਹੀਂ ਲੱਗਿਆ ਕਿ ਉਹ ਪੰਜਾਬ ਦੇ ਲੋਕਾਂ ਦੀ ਕਦੇ ਗੱਲ ਕਰਦਾ ਹੋਵੇ।
ਜਥੇਦਾਰ ਹਰਪ੍ਰੀਤ ਦੇ ਦਿਹਾੜ ਨੂੰ ਕੀ ਸਮਝੀਏ?
ਸੁਖਬੀਰ ਬਾਦਲ ਦਾ ਕਹਿਣਾ
ਇਹ ਕਹਿੰਦੇ ਦਿਹਾੜ ਨਾਲ ਦਿੱਲੀ ਹਿੱਲ ਜਾਂਦਾ ਸੀ।
ਦੇਖੋ, ਹਰਪ੍ਰੀਤ ਸਿੰਘ ਜੀ ਸਤਿਕਾਰਯੋਗ ਨੇ, ਮੈਂ ਸਤਿਕਾਰ ਕਰਦਾ ਉਹਨਾਂ ਦਾ, ਉਹਨਾਂ ਦਾ ਆਪਣਾ ਇਹ ਹੈ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਰਾਜਾ ਪੈਦਾ ਨਹੀਂ ਹੋਇਆ। ਆਫਟਰ ਆਲ ਪ੍ਰੋਬਲਮ ਕਿੱਥੇ ਹੈ ਜੀ? ਪ੍ਰੋਬਲਮ ਇਹ ਹੈ ਕਿ ਸਾਡੇ ਵਿੱਚ ਹੀ ਪਿੱਠ 'ਚ ਛੁਰਾ ਮਾਰਨ ਵਾਲੇ ਬੈਠੇ ਨੇ ਜੀ, ਜਿਨ੍ਹਾਂ ਨੇ ਪੰਜਾਬੀ ਕੌਮ ਦਾ ਬਹੁਤ ਵੱਡੇ ਲੈਵਲ ਤੇ ਘਾਣ ਕੀਤਾ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਹਰਪ੍ਰੀਤ ਜੀ ਕਹਿੰਦੇ ਕਿ ਪੰਜਾਬੀ ਦਹਾੜ ਮਾਰਦਾ ਦਿੱਲੀ ਹਿਲਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਿਛਲਾ ਟਰੈਕ ਰਿਕਾਰਡ ਚੈੱਕ ਕਰ ਲਓ। ਔਰ ਪੰਜਾਬੀ ਇਸ ਗੱਲ ਲਈ ਜਾਣੇ ਜਾਂਦੇ ਆ, ਅੱਜ ਵੀ ਜਾਣੇ ਜਾਂਦੇ ਆ। ਔਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿੱਥੇ ਰਾਜਨੀਤੀ ਦੀ ਨਹੀਂ ਲੋੜ, ਉੱਥੇ ਰਾਜਨੀਤੀ ਨਹੀਂ, ਉੱਥੇ ਇਨਸਾਨੀਅਤ ਦੀ ਗੱਲ ਕੀਤੀ ਜਾਵੇ।
ਤੁਹਾਨੂੰ ਲੱਗਦਾ ਨਿਸ਼ਾਨਾ ਉੱਥੇ ਆਪ ਸਰਕਾਰਾਂ ਉੱਤੇ ਲਗਾ ਰਹੇ ਨੇ?
ਉਹਨਾਂ ਦਾ ਨਿਸ਼ਾਨਾ ਕੀ ਪਤਾ ਕਿੱਥੇ ਲੱਗਦਾ ਜੀ, ਕਿੰਨਾ ਨਾ ਮੀਟਿੰਗਾਂ ਕਰਦੇ ਨੇ, ਕੀ ਕੁਝ ਕਰਦੇ ਨੇ, ਤਾਂ ਉਹੀਓ ਜਾਣਨ ਜੀ। ਸਾਡਾ ਮਕਸਦ ਅਰਵਿੰਦ ਕੇਜਰੀਵਾਲ ਕਨਵੀਨਰ ਆਮ ਆਦਮੀ ਪਾਰਟੀ, ਮੁੱਖ ਮੰਤਰੀ ਦਿੱਲੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਾਡਾ ਮਕਸਦ ਹੈ ਪੰਜਾਬ ਦੇ ਲੋਕਾਂ ਨਾਲ ਜਿਹੜੀਆਂ ਅਸੀਂ ਗਰੰਟੀਆਂ ਕਮਿਟਮੈਂਟ ਕੀਤੀਆਂ ਸੀ, ਉਹ ਗਰੰਟੀਆਂ ਪੂਰੀਆਂ ਕਰਨਾ ਸਾਡਾ ਮਕਸਦ ਹੈ। ਪੰਜਾਬੀਅਤ ਨੂੰ ਪ੍ਰਫੁੱਲਤ ਕਰਨਾ ਸਾਡਾ ਮਕਸਦ ਹੈ, ਪੰਜਾਬੀ ਜ਼ੁਬਾਨ ਨੂੰ ਪ੍ਰਫੁੱਲਤ ਕਰਨਾ ਸਾਡਾ ਮਕਸਦ ਹੈ, ਉਹਦੇ ਲਈ ਅਸੀਂ ਕੰਮ ਕਰ ਰਹੇ ਹਾਂ।
ਉਹਦਾ ਕਰ ਲੈਂਦਾ ਇਹ Simranjit Singh Mann ਦਾ ਇੱਕ ਚੁਤਾਲੀ ਸਾਲ ਪੁਰਾਣਾ ਕੇਸ ਓਪਨ ਹੋ ਰਿਹਾ ਕਿ ਉਹਨਾਂ ਨੇ ਸੱਤ ਜਿਹੜੇ ਆ ਨਿਹੰਗਾਂ ਤੇ ਹਮਲਾ ਕਰਾਇਆ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ ਸੀ ਝੂਠਾ ਮੁਕਾਬਲਾ ਕਰਵਾ ਕੇ।
ਐਸਐਸਪੀ ਰਹਿੰਦੇ ਆ ਜਿਹੜੇ ਉਹਨਾਂ ਨੇ ਇਹਨਾਂ ਨੂੰ
ਐਸਐਸਪੀ ਉਦੋਂ ਫਰੀਦਕੋਟ ਸੀਗੇ Simranjit Singh Mann, ਤੁਸੀਂ ਕਿਸ ਤਰ੍ਹਾਂ ਜੱਜ ਕਰਦੇ ਹੋ ਜੀ?
ਦੇਖੋ ਦੇਖੋ ਜੋ ਕਿਸੇ ਨੇ ਕਰਮ ਕੀਤਾ ਪੁਰਾਣਾ, ਠੀਕ ਹੈ ਨਾ ਜੀ, ਉਹ ਟਰੈਪ ਰਿਕਾਰਡ ਤੇ ਹੈਗਾ, ਤਾਂ ਮੈਂ ਉਹਦੇ ਵਿੱਚ ਮੈਂ ਤਾਂ ਉਦੋਂ ਸੀਗਾ ਨਹੀਂ ਰਾਜਨੀਤੀ 'ਚ, ਮੈਂ ਤਾਂ ਬਹੁਤ ਛੋਟਾ ਹੋਊਂਗਾ ਜੀ। ਜੋ ਕਿਸੇ ਨੇ ਕੀਤਾ ਜੀ, ਅਗਰ ਵਿਦ ਐਵੀਡੈਂਸ ਕੋਈ ਗੱਲਬਾਤ ਆ ਤਾਂ ਸਖਤ ਕਾਰਵਾਈ ਹੋਏਗੀ। ਤਾਂ ਮੈਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਕੋਲੇ ਕੋਈ ਜ਼ਮੀਨ ਦਾ ਨਜਾਇਜ਼ ਕਬਜ਼ਾ ਵੀ ਹੈ ਵੱਡੇ ਲੈਵਲ ਤੇ, ਉਹਦੇ ਤੇ ਵੀ ਕਾਰਵਾਈ ਚੱਲ ਰਹੀ ਹੈ।
ਅ, ਸੁਖਬੀਰ ਬਾਦਲ ਕਹਿ ਰਹੇ ਆ ਵੀ ਮੁਹੱਲਾ ਕਲੀਨਿਕ ਬਣਾ ਰਹੇ ਪੰਜਾਬ 'ਚ, ਤਾਂ ਦਿੱਲੀ ਦੇ ਮੁੱਖ ਮੰਤਰੀ ਦਾ ਦਿੱ- ਉੱਥੇ ਅਪੋਲੋ ਜਾ ਕੇ ਅ, ਦਾਖਲ ਹੁੰਦੇ ਆ।
ਇਲਾਜ ਕਰਾਉਂਦੇ ਨੇ।
ਦੇਖੋ, ਉਹ ਵੈਸੇ ਦਿੱਲੀ ਗਏ ਸੀਗੇ ਜੀ, ਰੈਂਡਮਲੀ ਉਹਨਾਂ ਨੂੰ ਕੋਈ ਪੇਟ 'ਚ ਉਹ ਹੋਇਆ ਤਾਂ ਉਹਨਾਂ ਨੇ ਟੈਸਟ ਕਰਾ ਲਿਆ ਜੀ, ਉਹ 'ਚ ਕੋਈ ਵੱਡੀ ਗੱਲ ਨਹੀਂ, ਕਿਤੇ ਵੀ ਹੋ ਸਕਦਾ ਜੀ, ਰਾਹ 'ਚ ਜਿੱਥੇ ਆਪਾਂ ਨੂੰ ਕੋਈ ਨੇੜੇ ਡਾਕਟਰ ਮਿਲਦਾ ਆਪਾਂ ਉੱਥੇ ਜਾਂਦੇ ਹਾਂ, ਠੀਕ ਹੈ ਨਾ। ਸੋ ਪੰਜਾਬ ਦੇ ਤੁਸੀਂ ਦੇਖੋਗੇ ਅਸੀਂ ਪੰਦਰਾਂ ਅਗਸਤ ਨੂੰ ਪਝੱਤਰ ਸਾਲ, ਇੱਕ ਮਿੰਟ ਸਰ, ਪਝੱਤਰ ਸਾਲ ਹੋ ਗਏ ਨਾ ਜੀ ਆਜ਼ਾਦੀ ਨੂੰ, ਅਸੀਂ ਪਝੱਤਰ ਮੁਹੱਲਾ ਕਲੀਨਿਕ ਜਿਹੜੇ ਆ ਪੰਦਰਾਂ ਅਗਸਤ ਨੂੰ ਉਹਦਾ ਉਦਘਾਟਨ ਕਰਨ ਜਾ ਰਹੇ ਹਾਂ, ਉਹਦੇ ਵਿੱਚ Nabha ਵੀ ਇੱਕ ਆ। ਔਰ ਅਸੀਂ ਹਰੇਕ ਮੁਹੱਲੇ 'ਚ, ਹਰੇਕ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਟੌਪ ਕਲਾਸ ਸਿਹਤ ਸੁਵਿਧਾਵਾਂ ਮਿਲਣਗੀਆਂ, ਡਾਕਟਰ ਅਵੇਲੇਬਲ ਹੋਣਗੇ, ਦਵਾਈਆਂ ਅਵੇਲੇਬਲ ਹੋਣਗੀਆਂ। ਤਾਂ ਫਿਰ ਇਹ ਛੋਟੀ ਛੋਟੀਆਂ ਸਮੱਸਿਆਵਾਂ, ਜਿਵੇਂ ਆਪਾਂ ਕਹਿੰਦੇ ਨਾ ਪੇਟ 'ਚ ਦਰਦ, ਪੀਣ ਵਾਲਾ ਪਾਣੀ, ਠੀਕ ਹੈ ਨਾ, ਇਹ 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 ਸਮੱਸਿਆਵਾਂ ਕੂੜੇ ਤੋਂ ਹੀ ਪੈਦਾ ਹੁੰਦੀਆਂ ਨੇ, ਜਿਹਦੇ ਕਰਕੇ ਅਵੇਅਰਨੈਸ ਅਸੀਂ ਕਰ ਰਹੇ ਹਾਂ। ਆਪਾਂ ਸ਼ਹਿਰ ਸਾਫ਼ ਕਰ ਲਏ ਤਾਂ ਸਮਝ ਲਓ ਪੰਜਾਬ ਜਿਹੜਾ ਤੰਦਰੁਸਤ ਹੋ ਗਿਆ ਜੀ।
ਤੇ ਆ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਰਿਸਪੌਂਸ ਸਾਨੂੰ ਦੋ ਸਕੂਲਾਂ ਦਾ। ਅਸੀਂ ਬੱਚੇ ਇਕੱਠੇ ਕੀਤੇ ਨੇ, ਗੌਰਮੈਂਟ ਗਰਲਸ ਸਕੂਲ ਵੀ ਹੈ, ਆਰੀਆ ਸਕੂਲ ਵੀ ਹੈ। ਪ੍ਰਿੰਸੀਪਲ ਸਾਹਿਬ ਨੇ, ਸਾਰੇ ਟੀਚਰਸ ਨੇ, ਸਾਰੇ ਐਮਸੀ ਸਾਹਿਬ ਨੇ, ਏਡੀਸੀ ਸਾਹਿਬ ਵੀ ਆਏ ਹੋਏ ਨੇ। ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ। ਡੇ ਟਾਈਮ ਤਾਂ ਤੁਸੀਂ ਦੇਖਦੇ ਹੋ ਜੀ, ਜਿਵੇਂ ਆਪਣੇ ਆਟੋ ਟਰਾਲੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਲੋਕ ਬਹੁਤ ਵਧੀਆ ਸਾਥ ਵੀ ਦੇ ਰਹੇ ਨੇ। ਇਹ ਇਕੱਲਾ ਇੱਕ ਬੰਦੇ ਦੇ ਹੱਥ ਵਿੱਚ ਨਹੀਂ ਹੁੰਦਾ ਜੀ। ਅਸੀਂ ਮੁਹਿੰਮ ਚਲਾਈ ਹੈ, ਇਸ ਨੂੰ ਸਫਲ ਕਰਨਾ ਨਾ ਸਫਲ ਕਰਨਾ ਨਾਲ ਤੁਹਾਡੇ ਹੱਥ ਵਿੱਚ ਹੈ। ਤੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਹੈ ਤੇ ਅੱਜ ਬੱਚਿਆਂ ਦਾ ਵੀ ਬਹੁਤ ਵਧੀਆ ਸਾਥ ਮਿਲਿਆ ਹੈ। ਤੇ ਸ਼ਾਇਦ Nabha ਨਿਵਾਸੀਆਂ ਨੂੰ ਬੱਚਿਆਂ ਨੂੰ ਦੇਖ ਕੇ ਹੀ ਹੋ ਜਾਵੇ ਵੀ ਕਿ ਸ਼ਾਇਦ ਹੁਣ ਕੂੜਾ ਅਸੀਂ ਘੱਟ ਗਿਰਾਈਏ ਤੇ ਗੰਦਗੀ ਨਾ ਗਿਰਾਈਏ, ਜਿਸ ਦੇ ਨਾਲ ਬਿਮਾਰੀ ਫੈਲਦੀ ਹੈ ਤੇ ਸਾਡਾ ਖੁਦ ਦਾ ਹੀ ਨੁਕਸਾਨ ਹੁੰਦਾ ਹੈ। ਤੇ ਮੈਂ Nabha ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਕੂੜੇ ਤੋਂ ਨਿਜਾਤ ਪਾਓ ਜੀ, ਤੇ ਟਰਾਲੀਆਂ ਆਟੋ ਆਪਣੇ ਹੈਗੇ ਨੇ, ਤੇ ਜਿਹੜਾ ਆਪਾਂ ਅ, ਆਪਣੀ ਇੱਕ ਰੂਟੀਨ ਬਣੀ ਹੋਈ ਹੈ ਜੀ, ਆਪਾਂ ਸੜਕਾਂ ਤੇ ਕੂੜਾ ਗਿਰਾ ਦਿੰਦੇ ਹਾਂ, ਤਾਂ ਪਲੀਜ਼ ਉਹਨੂੰ ਅ, ਟਰਾਲੀਆਂ ਵਿੱਚ ਸੁੱਟੋ ਤੇ ਗੰਦਗੀ ਤੋਂ ਨਿਜਾਤ ਪਾਓ ਜੀ।